ਮੈਂ ਤਾਂ ਜਦੋਂ ਕਾਲਜ ਚ ਪੜਦਾ ਸੀ ਪਲੱਸ 1 ਚ ਸੰਤਰਾਮ ਦਾ ਅਸੀਂ ਬਹੁਤ ਵੱਡੇ ਸ਼ਾਇਰ ਹੋਏ ਸਾਡੇ ਇਲਾਕੇ ਦੇ ਹੀ ਹੈ ਬਰਨਾਲੇ ਦੇ ਨੇੜੇ ਪਿੰਡ ਹੈ ਰਾਏ ਸਰ ਸੰਤਰਾਮ ਦਾ ਉਹਦਾ ਅਸੀਂ ਨੂੰ ਗਰੀਬਾਂ ਦਾ ਸ਼ਾਇਰ ਕਿਹਾ ਜਾਂਦਾ ਅਸੀਂ ਉਹਦੀ ਕਵਿਤਾ ਗਾਉਂਦੇ ਹੁੰਦੇ ਸੀ ਕਰਮਜੀਤ ਅਨਮੋਲ ਮੇਰੇ ਨਾਲ ਹੁੰਦਾ ਸੀ ਅਸੀਂ ਇੱਕੋ ਕਾਲਜ ਚ ਪੜੇ ਹਾਂ ਸੁਨਾਮ ਕਾਲਜ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮੰਗਦਾ ਰਹੀ ਬੇਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸ ਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਗਰੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ ਜਿੱਥੇ ਹਾਰ ਮੰਨ ਲਈ ਚਾਵਾਂ ਨੇ ਜਿੱਥੇ ਹਾਰ ਮੰਨ ਲਈ ਚਾਵਾਂ ਨੇ ਇੱਕ ਕੂੰਜ ਘੇਰ ਲਈ ਕਾਵਾਂ ਨੇ ਧੀਆਂ ਹੋ ਕੇ ਭਰਦੀਆਂ ਅਸਮਾਨ ਜੁਡੇਰੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਗਾਉਂਦਾ ਹੁੰਦਾ ਸੀ ਇਹ ਔਰ ਕਿਤੋਂ ਇੱਕ ਜਗ੍ਹਾ ਤੋਂ ਵੀ ਨਹੀਂ ਹੈਗਾ ਕਿ ਮੈਂ ਫਸਟ ਨਾ ਆਇਆ ਹੋਵਾਂ ਕਿਉਂਕਿ ਦਰਦ ਐਨਾ ਹੈ ਦਰਦ ਲਿਖਿਆ ਹੈ ਗਰੀਬ ਦਾ ਸੋ ਇਹ ਕਮੀਆਂ ਦੇ ਵੇੜੇ ਨੂੰ ਸਮਝਣ ਵਾਲੀ ਜਾਂ ਕਮੀਆਂ ਦੇ ਵੇੜਿਆਂ ਚ ਕੀੜੇ ਮਾਰਨ ਵਾਲੀ ਸਮਝ ਸਕਦਾ ਕਿ ਉਹਨਾਂ ਨੂੰ ਵੇੜਿਆਂ ਦਾ ਕੀ ਹਾਲ ਹੈ ਇੱਕ ਸ਼ਾਇਰ ਨੇ ਲਿਖਿਆ ਇਹ ਕਰਦੇ ਆ ਆਪਣੇ ਨਾਲ ਤੱਕੇ ਇਹ ਕਰਦਿਆ ਆਪਾਂ ਤਾਂ ਸਮਝਦੇ ਕਖਰੀ ਆਮ ਲੋਕ ਨੇ ਇਹਨਾਂ ਦਾ ਕੀ ਹੈ ਚਲੋ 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 ਨਾ ਇੱਕ ਨੇ ਲਿਖਿਆ ਸ਼ਾਇਰ ਨੇ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ ਉਹ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਕਟੋ ਕਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹ ਦੁੱਕੀਆਂ ਨਾਲ ਯੱਕੇ ਮਾਰਦੇ ਆ ਗਰੀਬਾਂ ਨੂੰ ਇਹਨਾਂ ਨੇ ਨੋਚਿਆ ਜਾਣ ਬੁੱਝ ਕੇ ਅਨਪੜ ਰੱਖ ਰਿਹਾ ਜੀ ਥੋੜੇ ਜੁਆਕਾਂ ਨੂੰ ਵੱਡੀ ਗੱਲ ਦੱਸਣ ਲੱਗਿਆ ਤੁਹਾਨੂੰ ਮੈਂ মিডিਆ ਵਾਲੇ ਵੀ ਸੁਣ ਲੈ ਇਹਨਾਂ ਲੀਡਰਾਂ ਨੇ ਹੁਣ ਤੱਕ 70 75 ਸਾਲਾਂ ਚ ਜਾਣ ਬੁੱਝ ਕੇ ਅਨਪੜ ਰੱਖਿਆ ਗਰੀਬਾਂ ਦੇ ਬੱਚੇ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ ਗਿਆ ਉਹ ਇੰਟੈਲੀਜੈਂਟ ਹੈ ਉਹ ਤਾਂ ਮਿਹਨਤੀ ਬੱਚਾ ਹੈ ਉਹ ਤਾਂ ਅਫਸਰ ਬਣ ਜੂ ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾ ਮੂਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲੈਣਾ ਚ ਕੌਣ ਖੜੂਗਾ ਹੱਥ ਬਨ ਕੇ ਆਹ ਦਿੱਕਾ ਆਹ ਦਿੱਕਤ ਜਾਣ ਬੁਝ ਕੇ ਗਰੀਬ ਰੱਖਦੇ ਐ ਅਸੀਂ ਤਾਂ ਪੜ੍ਹਾਵਾਂਗੇ ਜੀ ਦਿੱਲੀ ਚ ਵੀ ਕਰਮਿੰਦ ਕੇਜਰੀਵਾਲ ਨੇ ਕੀਤਾ ਸਕੂਲ ਕਰਤੇ ਕਮਾਲ ਦੇ ਬੱਚੇ ਪੜ੍ਹ ਕੇ ਗਰੀਬਾਂ ਦੇ ਬੱਚੇ ਪੜ੍ਹ ਕੇ ਕੋਈ ਦਰਜੀ ਦਾ ਬੱਚਾ ਕੋਈ ਕਿਸੇ ਪੁਲ ਥੱਲੇ ਰੇੜੀ ਲਾਉਂਦਾ ਐ ਫਰੂਟਾਂ ਦੀ ਉਹਦਾ ਉਹਦੀ ਬੇਟੀ ਡਾਕਟਰ ਬਣ ਗਈ ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ ਮੌਕਾ ਨਹੀਂ ਮਿਲਦਾ ਬਸ ਤੁਸੀਂ ਐ ਕਰੋ ਸ਼ਰਤ ਲਾ ਲੈਨੇ ਆ ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਨੇ ਆ ਜਿਹੜੇ ਹੁਸ਼ਿਆਰ ਨੇ ਤੇ ਐ ਕਰੋ ਐਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜੇ ਨੇ ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜੇ ਨੇ ਫੀਸ ਕਰਾ ਦਿਓ ਸਾਡੀ 2 ਸਾਲ ਵਾਸਤੇ ਮਾਫ਼ ਪੜਾਈ ਸਾਨੂੰ ਉਹੀ ਦੇ ਦਿਓ ਦੋ ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਰਸਟ ਕੌਣ ਆਉਂਦਾ ਹੈ ਉਹ ਫਰਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮਦੇ ਨੇ ਉਹ ਫਰਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ ਪਰ ਕਰੀਏ ਕੀ ਮੌਕਾ ਨਹੀਂ ਮਿਲਦਾ ਸਾਨੂੰ ਮੌਕਾ ਨਹੀਂ ਦਿੰਦੇ ਹੁਣ ਵੀ ਦੇਖ ਲਓ ਤੁਸੀਂ ਆ ਜਿਹੜੇ ਵੱਡੇ ਜਿਹੜੇ ਵੱਡੇ ਨੇ ਜਿਹੜੇ ਰਜਵਾੜੇ ਨੇ ਜਿਹੜੇ ਹਰਾਤੇ ਤੁਸੀਂ ਹਰਾਤੇ ਜਿਹੜੇ ਮੈਨੂੰ ਗਾਣਾ ਕੱਢਣ ਲੱਗ ਜਾਈਂ ਤੜਕੀ ਕਿਉਂਕਿ ਮੈਂ ਆਮਕਰਾਂ ਦਾ ਮੁੰਡਾ ਮੈਂ ਥੋੜਾ ਤੇ ਹੀ ਪੋਤਾ ਉਹ ਕਹਿੰਦੇ ਵੀ ਆਮਕਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ ਆਮਕਰਾਂ ਦੇ ਮੁੰਡੇ ਡਿਫਟੀ ਸਵੀਕਰ ਕਿਉ ਆਮ ਕਰਦੇ ਤੀਆਂ ਪੁੱਤ ਮੰਤਰੀ ਕਿਉਂ ਬਣ ਗਏ ਆਹੀ ਦਰਦ ਆ ਉਹਨਾਂ ਨੂੰ ਬਿੱਤਾ ਸੀ ਬਹਨੇ ਹੁੰਨੇ ਆ ਇਹ ਕੌਣ ਆ ਗਏ ਕਿਹਾ ਵੀ ਉਹਨੇ ਇੱਕ ਨੇ ਬਹੁਤ ਮਾੜੀ ਗੱਲ ਐ ਇਹ ਉਹਨਾਂ ਦੀ ਸੋਚ ਦੇਖ ਲਓ ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ ਲੈ ਕੀ ਗੱਲ ਯਾਰ ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ ਮੋਬਾਈਲ ਰਿਪੇਅਰ ਕਰਨਾ ਕੰਮ-ਕੰਮ ਕਰਕੇ ਖਾਂਦਾ ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ ਮੈਨੂੰ ਵੀ ਕਹਿੰਦੇ ਸੀ ਦਨੇ ਪਏ ਸਟੇਜਾਂ ਤੇ ਪਹਿਲਾਂ 500 ਰੁਪਏ ਲੈਂਦਾ ਹੁੰਦਾ ਸੀ ਮੈਂ ਕਿਹਾ ਮੈਂ ਤਾਂ 150 ਰੁਪਏ ਤੇ ਵੀ ਜਾਂਦਾ ਰਿਆਂ ਹਾਂ ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ ਚ ਮੱਲਾ ਮਾਰੀਆਂ ਉਸ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲ ਅਗੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੁਹਾਨੂੰ ਬਣਾਉਣ ਦੇ ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ ਇਹ ਆਪ ਸਮਝ ਲੀਆਂ ਕਰਦੇ ਰਹੇ ਆ ਅਸੀਂ ਤਾਂ ਭਾਈ ਆਟੇ ਦੇ ਬਿਸਕਟਾਣੇ ਆ ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆ ਹੁੰਦੀ ਸੀ ਚੀਮਿਆਂ ਤੋਂ ਦੇਸੀ ਘੇ ਉਹਦੇ ਬਿਸਕਟ ਤੇ ਉਹ ਆ ਕੇ ਜਿੰਦਾ ਲਾਉਂਦੀ ਸੀ ਐਡਾ ਛੋਟਾ ਜਿਹਾ ਜਿੰਦਾ ਲਾਉਂਦੀ ਸੀ ਅਸੀਂ ਕਹਿੰਦੇ ਸੀ ਬੇਬੇ ਕਾਰੇ ਵਾਸਤੇ ਕਢਾਏ ਨੇ ਉਹ ਕਹਿੰਦੀ ਨਾ ਦੀਵਾਲੀ ਵਾਲੇ ਦਿਨ ਮੱਥਾ ਘਰੂਂਡੀ ਚ ਟੇਕ ਕੇ ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ ਅਸੀਂ ਕਹਿੰਦੇ ਹੁਣ ਮਹੀਨਾ ਪਹਿਲੀ ਕਢਾ ਲਈ ਪੀਪਾ ਦੇਖ ਕੇ ਜੱਤਾ ਹੁਣ ਰਹਿਿਆ ਨਹੀਂ ਜਾਂਦਾ ਨਾ ਜਿੰਦਾ ਲੱਗਿਆ ਹੋਇਆ ਅਸੀਂ ਤਾਂ ਹੁਣ ਆਟੇ ਦੇ ਬਿਸਕੁਟ ਆਲੇ ਆਂ ਅਸੀਂ ਸੋਨੇ ਦੇ ਬਿਸਕੁਟਾਂ ਨਹੀਂ ਰਹਿਗੇ ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲੰਗ ਨਹੀਂ ਕਰਦੇ ਸੀ ਸਾਨੂੰ ਆਟੇ ਵਾਲੀ ਰਹਿਣ ਦਿਓ ਯਾਰ ਸੰਤਾ ਆਟਾ ਹੀ ਵਾੜਾ ਵਧੀਆ ਲੱਗਦਾ ਆਟਾ ਹੀ ਮਿਲ ਜੇ ਸੰਤਾ ਉਸਤਾ ਹੁਸੈਨ ਵਾਲੇ ਸਵਾਲ